ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਉਹ ਜਰਸੀ ਨੇ, ਜਰਸੀ ਕ੍ਰੋਸ਼ ਆ, ਚੰਗੇ ਰਿਕਾਰਡ ਵਾਲੀਆਂ ਵੀਰ ਹੁਣੀ ਦੱਸਦੇ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ
ਵਾਹਿਗੁਰੂ ਫਤਿਹ ਬਾਬਾ ਜੀ। ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਜੀ ਸਭ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹਾਂਜੀ ਵੀਰ ਜੀ।
ਨਾਂ ਦੱਸੋ ਆਪਣਾ ਵੀਰ ਜੀ।
ਵੀਰ ਜੀ, ਨਾਮ ਗੁਰਪਾਲ ਸਿੰਘ ਜੀ।
ਹਾਂਜੀ।
ਪਿੰਡ ਕੋਟ ਮੁਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਲਾਗੇ ਬੱਦੋਵਾਲ ਪਿੰਡ ਜੇ, ਰਮਦਾਸ ਰੋਡ ਤੇ। ਨਾਲ ਹੀ ਠਾਣ 1 ਕਿਲੋਮੀਟਰ ਤੇ ਸਾਡਾ ਪਿੰਡ ਜੇ ਕੋਟ ਮੁਗਲ।
ਠੀਕ ਹੈ ਵੀਰੇ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰੇ।
ਫੋਨ ਨੰਬਰ ਹੈਗਾ 8727961550।
ਠੀਕ ਹੈ, ਤੇ ਆਪਣੇ ਕੋਲ ਵੈੜਾਂ ਹੈਗੀਆਂ ਹਨਾ?
ਹਾਂਜੀ, ਵੈੜਾਂ ਸਾਰੀਆਂ ਤੋਕੜਾਂ ਵੈੜਾਂ।
ਰੇਟ ਜਾਇਜ਼ ਨਿੱਕੇ ਨਿੱਕੇ, ਛੋਟੇ ਛੋਟੇ ਰੇਟ ਹਨਾ ਜੀ?
ਬਿਲਕੁਲ ਛੋਟੇ ਛੋਟੇ ਰੇਟ ਹਾਂਜੀ ਹਾਂਜੀ, ਛੋਟੇ ਛੋਟੇ ਵੀਰ ਜੀ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਰੇਟ ਜਾਇਜ਼ ਨੇ, ਵੈੜਾਂ ਚੰਗੀਆਂ ਸ਼ਾਨਦਾਰ ਆ।
ਹਾਂਜੀ ਹਾਂਜੀ।
ਕਰੀਏ ਵੀਰੇ ਆ ਪਹਿਲੇ ਨੰਬਰ ਤੋਂ, ਇਹਦੇ ਬਾਰੇ ਦੱਸੋ ਕਿੰਨਾ ਦੁੱਧ ਦੇ ਥੱਲੇ?
ਇਹਦੇ ਥੱਲੇ ਵੀਰ ਜੀ ਹੈਗਾ ਜੇ 8 ਕਿਲੋ ਹੈਗਾ ਦੁੱਧ ਤੇ 7 ਕਿਲੋ ਦੀ ਗਰੰਟੀ ਜੇ।
ਹਾਂਜੀ, ਸੱਤਾਂ ਦੀ ਗਰੰਟੀ ਆ।
ਮਤਲਬ ਕਿ ਲੈ ਕੇ ਆਏ ਆਪਾਂ ਹੁਣੇ ਹੀ।
ਅਜੇ ਹੁਣੇ ਲੈ ਕੇ ਆਏ ਤੇ ਬਣੀ।
ਅੱਛਾ, ਇਹ ਲੈ ਕੇ ਆਏ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਫੇਰ ਵਜ੍ਹਾ ਕਰਨ ਦੀ ਤਈਓ ਡਿੰਗੀ ਜਾਣ ਦੀ ਹੈ, ਉਹ ਉਪਰਾ ਜਿਹਾ ਕਰਨ ਦੀ ਨਾ।
ਬਿਲਕੁਲ ਬਿਲਕੁਲ। ਉਹ ਪੁਰਾਣਾ ਜੀ ਆਇਆ ਫਿਰ ਪਸ਼ੂ ਕਦੋਂ ਆਇਆ ਹੋਵੇ ਉਦੋਂ।
ਤੇ ਆਹ ਵੇਖੋ ਚੱਡਾ
ਠੀਕ ਹੈ ਠੀਕ ਹੈ, ਡਰਦੀ ਥੋੜਾ ਹਨਾ ਇਹ।
ਡਰਦੀ ਡਰਦੀ। ਹਾਂਜੀ ਹਾਂਜੀ। ਥਾਣ ਥੂਣ ਵੇਖੋ ਚੰਗੀ ਕੁਆਲਿਟੀ।
ਵੇਖੋ ਵੀਰਿਓ, ਰੰਗ ਬਾਜ ਵੈੜ ਆ, 7 ਕਿਲੋ ਦੁੱਧ ਮੰਨ ਕੇ ਚੱਲਿਓ ਹਨਾ ਜੀ। ਥਣ ਥੁਣ ਚੰਗਾ ਲੱਗਿਆ।
ਹਾਂਜੀ, ਖੋਲ ਕੇ ਤੋਰ ਦਿਓ ਮਾੜਾ ਜਿਹਾ।
ਠੀਕ ਹੈ, ਰੰਗ ਬਾਜ ਖੋਲੋ ਵੀਰ ਜੀ, ਖੋਲੋ, ਤੋਰ ਦਿਓ। ਵੇਖੋ ਵੀਰਿਓ, ਰੰਗ ਬਾਜ ਵੈੜ ਆ ਗਈ, 7 ਕਿਲੋ ਦੁੱਧ ਆ, ਥਣ ਥੁਣ ਐ ਚੰਗਾ ਲੱਗਿਆ ਚਵਾਈ ਵਾਲਾ। ਚੌਂ ਚਾਂਚ ਵੀਰ ਜੀ ਠੰਡੀ ਸੀਲ,
ਠੰਡੀ ਸੀਲ ਵੀਰ ਜੀ, ਮਾੜਾ ਜਿਹਾ ਨਿਆਣਾ ਪਾਉਣਾ ਪੈਂਦਾ ਵਾ ਮਾੜੀ ਜੀ, ਉਹ ਤਾਂ ਠੰਡੀ ਸੀਲ।
ਇਹ ਰੱਸੀ ਪਾਉਣੀ ਪੈਂਦੀ ਮਾੜੀ ਜੀ, ਵੈਸੇ ਠੰਡੀ ਸੀਲ ਆ। ਬਿਲਕੁਲ ਬਿਲਕੁਲ। ਚਲੋ ਕੋਈ ਵੀਰ ਕਹੂਗਾ ਆਪਾਂ ਚਵਾ ਦਿਓ ਹਨਾ।
ਹਾਂਜੀ ਹਾਂਜੀ
ਖੋਲੋ, ਉੱਦਾਂ ਠੰਡੀ ਉੱਦਾਂ ਡਰਦੀ,
ਬਾਕੀ ਵੀਰਿਓ ਵੈੜ ਹੈ ਸ਼ਾਨਦਾਰ ਆ, ਚੰਗੀ ਘੈਂਟ ਆ।
ਹਾਂਜੀ ਹਾਂਜੀ।
ਉੱਦਾਂ ਡਰਦੀ ਜੇ ਆਈ ਹੈ ਨਾ ਕੋਈ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ।
ਬਣੀ ਵੀਰ ਜੀ ਆਪਣਾ ਮਹੀਨਾ ਕੁ ਹੋ ਗਿਆ ਟੀਕਾ ਲੱਗਾ, ਜਿੱਥੋਂ ਲੈ ਕੇ ਆਏ ਨਾ ਆਪਾਂ, ਉਹਨਾਂ ਕਿਹਾ ਵੀ ਮਹੀਨਾ ਕੁ ਹੋ ਗਿਆ ਟੀਕਾ ਲੱਗਾ ਤੇ ਵੰਡ ਵੁੰਡ ਹਿਸਾਬ ਨਾਲ ਪਾਇਓ।
ਹਾਂਜੀ ਹਾਂਜੀ। ਠੀਕ। ਅੱਛਾ ਅੱਛਾ, ਉਹ ਆਂਦੇ ਵੰਡ ਵੁੰਡ ਯਾਨੀ ਕਿ ਹਨਾ ਵੀ ਗਾਂ ਬਣੀ ਮਹੀਨਾ ਹੋ ਗਿਆ।
ਹਾਂਜੀ ਹਾਂਜੀ, ਹਿਸਾਬ ਦਾ ਪਾਇਓ। ਹਾਂਜੀ, ਬਣੀ ਬਣੀ। ਹਾਂਜੀ।
ਠੀਕ ਹੈ ਵੀਰ।
ਤੇ ਵੀਰ ਜੀ ਆਪਾਂ ਜਦੋਂ ਲਈ ਨਾ, ਸੌਦਾ ਸੌਦਾ ਕਰ ਲਿਆ ਤੇ ਫੇਰ ਉਹਨਾਂ ਦੱਸਿਆ ਵਾ ਵੀ ਬਣੀ ਆ, ਨਹੀਂ ਤੇ ਤੁਹਾਨੂੰ ਪਤਾ ਲੋਕੀ ਦੱਸਦੇ ਨਹੀਂ ਆ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਅੱਛਾ, ਕਦੋਂ ਤੁਸੀਂ ਯਾਨੀ ਕਿ ਸੌਦਾ ਕਰਕੇ ਬਾਅਦ 'ਚ ਉਹਨਾਂ ਦੱਸਿਆ ਹੋਣਾ ਨਾ ਵੀਰ ਉਹਨਾਂ ਵੀ ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ ਹਾਂਜੀ, ਮਹੀਨਾ ਹੋ ਗਿਆ ਬਣੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ,
ਵੇਖੋ ਵੀਰ ਜੀ, ਬਿਲਕੁਲ ਸੱਚਾਈ ਆ, ਵੀਰ ਉਹਨਾਂ ਦੱਸਿਆ ਕਿ ਤੋਕੜ ਤੋਕੜ ਮੰਨ ਕੇ ਤੁਸੀਂ ਚੱਲਿਓ, 7 ਕਿਲੋ ਦੁੱਧ ਆ। ਵੀਰ ਕਹਿੰਦਾ ਸੌਦੇ ਤੋਂ ਬਾਅਦ ਉਹਨਾਂ ਦੱਸਿਆ ਕਿ ਗਾਂ ਮਹੀਨਾ ਹੋ ਗਿਆ ਜੋ, ਬਾਕੀ ਕੋਈ ਚੈੱਕ ਪਾਸ ਨਹੀਂ ਆ ਹਨਾ ਜੀ, ਕਿਉਂਕਿ ਤੋਕੜ ਕਰਕੇ ਦੇਣੀ ਆ ਉਦਾਂ
ਬਣੀ ਆ। ਆਪਾਂ ਖਾਲੀ ਕਰ ਤੋਕੜ ਕਰਕੇ ਦੇਵਾਂਗੇ, ਆਪਾਂ ਖਾਲੀ ਕਰਕੇ ਦੇਵਾਂਗੇ ਆਪਾਂ,
ਤੁਹਾਡੀ ਕਿਸਮ ਨੂੰ ਨਿਕਲ ਨਿਕਲ ਆਵੇ।
ਤੁਹਾਡੀ ਕਿਸਮ। ਬਿਲਕੁਲ ਵੀਰੇ।
ਤੁਹਾਡੀ ਕਿਸਮਤ ਅੱਗੇ।
ਅੱਛਾ, ਉਹਨਾਂ ਇਹ ਕਿਹਾ ਹੋਣਾ ਹਨਾ।
ਹਾਂਜੀ ਹਾਂਜੀ। ਬਾਕੀ ਵੀਰ ਕੋਈ ਸਾਂਭ ਵਾਲਾ ਲੈ ਜੇ
ਬਾਕੀ ਵੀਰੇ ਥਣ ਥੁਣ ਚੰਗਾ ਲੱਗਿਆ, ਚਵਾਈ ਵਾਲਾ ਲੱਗਿਆ ਹਨਾ।
ਬਿਨਾਂ ਪਹਾੜੇ ਤੋਂ ਮਿਲਦੀ ਰੱਸੀ ਪਾ ਕੇ,
ਇਹ ਰੱਸੀ ਪਾ ਲੈਣੀ ਪਹਾੜੇ ਤੋਂ ਬਿਨਾ।
ਆ,
ਪਹਾੜ ਤੋਂ ਬਿਨਾਂ ਜਿੱਥੇ ਮਰਜ਼ੀ ਪਾ ਲੈ ਚੋਬਨ।
ਠੀਕ ਹੈ ਵੀਰੇ।
ਬਾਕੀ ਵੀਰ ਕੋਈ ਸਾਂਭ ਵਾਲਾ ਲੈ ਜੇ, ਉਹਨੇ
ਹਾਂਜੀ,
ਉਹ ਡਰਦੀ ਜਰਾ ਨਾ।
ਇਹਨਾਂ ਨੇ ਤਾਂ 10 ਕਿਲੋ ਤੋਂ ਬਾਅਦ ਦੁੱਧ ਦਊਗੀ, ਜਿੱਦਾਂ ਬਣੀ ਵੇਖੋ, ਰਾਜੀ ਰੂਜੀ ਵੈੜ ਆ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ, ਤੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਵੀਰ ਜੀ ਦੇ ਦੇਣੀ ਇਹ?
ਤੇ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਦਾ 25 ਕਰ ਦੋ, ਠੀਕ ਆ, ਤੇ ਬਾਕੀ ਤੁਸੀਂ ਦੱਸ ਦਿਓ।
ਹਾਂਜੀ ਜੀ, ਹਾਂਜੀ ਜਾਣਦੇ ਹੋ।
ਤੁਸੀਂ ਦੱਸ ਕੀ ਕਹਿੰਦੇ।
ਇੱਕੋ ਗੱਲ ਕਰ ਦਿਓ ਵੀਰ ਜੀ, ਹਾਂ ਨਾ ਹੀ।
ਤੇ ਬਾਕੀ ਵੇਖੋ ਵੀਰ ਜੀ, ਤੇ ਚੋ ਕੇ ਵੀ ਆਈ ਜੀ।
ਅੱਛਾ, ਚੋ ਕੇ ਲਿਆਂਦੀ ਹੈ ਜੀ।
ਵੇਖੋ ਵੀ ਐਨ ਬਣੀ ਹੈ।
ਠੀਕ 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 ਠੀਕ।
ਤੇ ਤੁਸੀਂ ਦੱਸ ਦਿਓ, ਕੋਈ ਨਹੀਂ, ਬਾਕੀ ਤੁਹਾਡੇ ਤੇ ਮਾਣ ਤਾਨ ਕਰਾਂਗੇ ਪੂਰਾ।
ਕੋਈ ਨਹੀਂ, ਦੱਸੋ ਵੀਰ ਜੀ, ਦੱਸੋ, ਜਾਇਜ਼ ਕਰ ਲਓ।
ਤੇ 20 ਤੱਕ ਦੇ ਦਈਏ?
ਚਲ ਦੋ ਛੱਡ ਦਿਓ, 18 ਦੀ ਹਾਂ ਨਾ ਕਰ ਦਿਓ।
18 ਦੇ 100 ਰੁਪਏ ਛੱਡਾਂਗੇ, 18 ਦੇ ਬਸ ਛੋਟ।
ਚਲੋ ਕਰ ਦਿਓ ਮਾਣ ਤਾਨ, ਕੋਈ ਵੀਰ ਦੂਰੋਂ ਫੋਨ ਕਰਨਗੇ ਨਾ।
ਠੀਕ ਠੀਕ।
ਜਾਣ ਦਿਓ ਹਨਾ ਜੀ।
ਠੀਕ ਹੈ ਜੀ।
ਠੀਕ ਹੈ। ਵੇਖੋ ਵੀਰ ਜੀ, ਵੀਰ ਹੁਣੀ ਆਂਦੇ 18,000 ਦੀ ਵੈੜ ਦੇ ਦਾਂਗੇ। ਰੰਗ ਬਾਜ ਵੈੜ ਆ ਗਿਆ ਵੀਰੇ, ਉਹ ਥਣ ਥੁਣ ਵਧੀਆ ਲੱਗਿਆ। ਬਾਕੀ ਵੀਰ ਹੁਣਾਂ ਦੱਸਿਆ ਕਿ ਇਹ ਲੈ ਕੇ ਆਏ ਆ, 18,000 ਦੀ ਹਾਂ ਨਾ।
ਹਾਂ।
ਬਾਕੀ ਵੀਰੇ ਗਾਂ ਬਣੀ ਦੱਸਦੇ ਆ, ਰੇਟ ਵੀਰ ਹੁਣਾਂ ਤੋਕੜਾਂ ਦਾ ਦਿੱਤਾ ਜੋ ਵੀਰ ਜੀ 18,000 ਦੀ। ਬਾਕੀ ਤੁਸੀਂ ਫੋਨ ਲਾ ਲਿਓ, ਮਾਣ ਤਾਨ ਤੁਹਾਡਾ ਹੋਰ ਹੋ ਜੂ ਹਨਾ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰੇ, ਇਹਦੇ ਬਾਰੇ ਦੱਸਿਓ।
ਜਰਸੀ।
ਜਰਸੀ ਆ ਗਈ ਹੈ।
ਹਾਂਜੀ, ਵੇਖੋ ਬੂਥੀ ਵੇਖੋ ਮੇਰੇ, ਕੁਆਲਿਟੀ ਚੈੱਕ ਕਰੋ ਤੁਸੀਂ।
ਕਿਆ ਬਾਤ ਹੈ, ਚੰਗੀ ਕੁਆਲਿਟੀ ਵਾਲੀ ਹੈ।
ਠੰਡੀ ਸੀਲ ਵੀਰ ਜੀ, ਠੰਡੀ ਸੀਲ।
ਠੰਡੀ ਸੀਲ ਦੇ ਵੀਰ ਜੀ, ਵੇਖ ਲਓ।
ਕਿੰਨਾ ਦੁੱਧ ਵੀਰ ਜੀ?
ਵੀਰ ਜੀ 10 ਕਿਲੋ ਦੁੱਧ ਜੇ, 9 ਕਿਲੋ ਦੀ ਗਰੰਟੀ, ਲੀਟਰ ਮਾਰ ਕੇ ਦੇਵਾਂਗੇ।
ਅੱਛਾ, ਨੌਆਂ ਦੀ ਗਾਰੰਟੀ ਫੁੱਲ।
ਹਾਂਜੀ, 9 ਦੀ ਫੁੱਲ ਗਰੰਟੀ ਹੈ। ਤੋਰੋ ਮਾੜੀ ਖੋਲ ਕੇ।
ਤੋਰੋ ਵਿੱਚ ਤੋਰੋ। ਵੇਖੋ ਵੀਰ ਜੀ, 9 ਕਿਲੋ ਦੀ ਗਾਰੰਟੀ ਆ, ਜਰਸੀ ਆ ਗਈ ਜੋ ਵੀਰ, ਚੈੱਕ ਕਰ ਲਓ, ਥਣ ਥੂਨ ਦੀ ਕੁਆਲਿਟੀ ਚੈੱਕ ਕਰ ਲਓ, ਚੰਗਾ ਥਣ ਲੱਗਿਆ ਜੀ।
ਠੀਕ ਹੋ ਜੀ।
ਠੀਕ ਹੈ ਜੀ, ਚੰਗੀ ਹੈ।
ਠੰਡੀ ਸੀਲ ਵੀਰ ਜੀ। ਇਹ ਨਾ 10-15 ਦਿਨ ਹੋਏ ਸੂਈ ਨੂੰ
ਅੱਛਾ,
ਠੰਡੀ ਸੀਲ ਆ ਵੀਰ ਜੀ, ਇੱਥੇ ਮਰਜੀ ਪਾ ਕੋਈ ਗੱਲ ਨਹੀਂ।
ਤੇ ਲਿਆਂਦੀ ਆਪਾਂ ਤੇ ਗਰਮੀ ਕਾਰਨ ਨਾ ਬੱਚਾ ਮਰ ਗਿਆ,
ਹਾਂ ਵੇਖੋ ਵੀਰ ਜੀ, ਵਿਖਾਓ ਇੱਧਰ,
ਅੱਛਾ, ਬੱਚਾ ਮਰ ਗਿਆ।
ਬੱਚਾ ਮਰ ਗਿਆ ਜੇ।
ਵੀਰ ਜੀ ਇੱਧਰ ਵਿਖਾਓ, ਕੋਈ ਗੱਲ ਨਹੀਂ, ਵੇਖੋ।
ਠੀਕ ਹੈ ਜੀ,
ਜਿੱਥੇ ਮਰਜ਼ੀ ਖਲੋ ਕੇ ਚੋ, ਕੋਈ ਚੱਕਰ ਨਹੀਂ, ਧਾਰਾਂ ਮਾਰਦੀ
ਹਾਂ
ਠੀਕ ਹੈ। ਠੰਡੀ ਸੀਲ ਆ ਗਈ ਹੈ ਨਾ?
ਠੰਡੀ ਸੀਲ ਵੀਰ ਜੀ, ਠੰਡੀ ਸੀਲ।
ਖੋਲ ਤੋਰੋ, ਕੋਈ ਨਹੀਂ, ਤੋਰੋ ਵੀਰ ਜੀ, ਤੋਰੋ।
ਤੋਰੋ ਤੋਰੋ। ਇਹਦਾ ਬੱਚਾ ਮਰ ਗਿਆ ਜੇ, ਬੱਚਾ ਮਰ ਗਿਆ।
ਇਹ ਬੱਚਾ ਮਰ ਗਿਆ ਇਹਦਾ, ਸੂਈ ਥੋੜੇ ਟਾਈਮ ਦੀ ਆ।
ਸੂਈ 10-15 ਦਿਨ ਹੀ ਹੋਏ ਸੂਈ ਨੂੰ ਅਜੇ।
ਅੱਛਾ, ਥੋੜੇ ਦਿਨ ਹੋਏ ਆ।
ਹਾਂਜੀ ਹਾਂਜੀ,
ਠੀਕ ਹੈ, ਤਾਈਓ ਲੇਵਾ ਲੂਵਾ ਵਾਵਾ ਹਨਾ ਜੀ।
ਤਾਈਓ ਵਧੀਆ, ਮਤਲਬ ਕਿ ਐ ਲੇਵਲ ਲੂਵਲ ਸਭ ਵਧੀਆ।
ਠੀਕ ਹੈ ਵੀਰੇ,
ਦੁੱਧ 10 ਕਿਲੋ, ਆਪਾਂ 9 ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਆ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ 30,000 ਕਰ ਦਈਏ, ਪਰ 25 ਦੀ ਦੇ ਦਾਂਗੇ।
ਹਾਂਜੀ, 25 ਦੀ।
ਹਾਂਜੀ ਹਾਂਜੀ, ਬਾਕੀ ਤੁਸੀਂ ਦੱਸ ਦਿਓ।
ਜਾਣ ਦਿਓ ਭਾਜੀ, ਮਾਨਤਾ ਹੋਰ ਕਰ ਦਿਓ।
2000 ਭਾਜੀ ਹੋਰ ਛੱਡ ਦਾਂਗੇ।
ਤਿੰਨ ਹੀ ਜਾਣ ਦਿਓ, 22 ਦੀ।
ਚਲ ਠੀਕ ਹੈ ਵੀਰ ਜੀ, ਜੇ ਛੋੜ ਛੋੜ ਹੀ ਹੋਣੀ 100 ਰੁਪਈਆ।
22 ਦੀ ਵੀਰ ਜੀ 100 ਰੁਪਈਆ ਛੋਟ ਕਰਾਂਗੇ 22 ਚੋਂ। ਹਾਂ, ਦੁੱਧ 9 ਕਿਲੋ ਪੱਕਾ
ਦੁੱਧ 9 ਕਿਲੋ ਜੀ।
9 10 ਦੀ ਗਰੰਟੀ, 9 ਦੀ ਗਰੰਟੀ ਭਾਵੇਂ ਧਾਰ ਨਾ ਕੋਈ
ਜੀ, 10 ਕਿਲੋ ਦੁੱਧ, 9 ਕਿਲੋ ਦੀ ਗਰੰਟੀ ਜੀ।
ਕਿਆ ਬਾਤ ਹੈ।
ਹਾਂਜੀ
ਵੇਖੋ ਵੀਰਿਓ, ਸੱਚਾਈ ਹੈ ਵੀਰੋ, ਨਹੀਂ 9 ਕਿਲੋ ਦੁੱਧ ਜੀ, ਥਣ ਥੁਣ ਚੰਗਾ ਲੱਗਿਆ।
ਠੰਡੀ ਸੀਲ ਵੀਰ ਜੀ, ਥਣ ਵੇਖੋ ਤੁਸੀਂ ਕਿਹੜਾ ਕੁਆਲਿਟੀ ਦਾ ਲੱਗਾ ਜੀ।
ਬਾਕੀ ਵੀਰ ਜੀ ਉਹਨਾਂ ਕਹਿਤਾ ਕਿ 22,000 ਦੀ ਹਾਂ ਨਾ ਦੇ ਦਾਂਗੇ, ਬਾਕੀ ਕੋਈ ਵੀਰ ਫੋਨ ਲਾਵੇ।
ਇੱਕ ਵੀਰ ਜੀ
ਹਾਂਜੀ ਹਾਂਜੀ ਵੀਰ ਜੀ, ਬਾਕੀ ਕੋਈ ਫੋਨ ਲਾਵੇ ਹੋਰ ਜੇ ਮਾਨਤਾਨ ਹੋਇਆ ਤਾਂ ਕਰਾਂਗੇ ਆਪਾਂ।
ਠੀਕ ਹੈ,
ਇੱਕ ਬੇਨਤੀ ਜੇ, ਇੱਥੇ ਆਪਣੇ ਘਰ ਆਣ ਕੇ 2 ਟਾਈਮ ਚੋ, 3 ਟਾਈਮ ਚੋ
ਹਾਂਜੀ ਹਾਂਜੀ,
ਬਿਲਕੁਲ ਵੀਰ ਜੀ, ਬਿਲਕੁਲ ਸਹੀ ਗੱਲ ਹੈ ਜੀ।
ਜੀ, ਬਾਅਦ ਚ ਕੋਈ ਗਰੰਟੀ ਸਾਡੀ, ਬਾਅਦ ਚ ਗਰੰਟੀ ਆ ਇਹਦਾ ਮੈਂ।
ਨਹੀਂ, ਇਹ ਸਾਹ ਵਾਲੀ ਚੀਜ਼ ਆ, ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਵੀਰ ਜੀ, ਪਸ਼ੂ ਦੇ ਲਾਗੇ
ਹਾਂਜੀ ਹਾਂਜੀ,
ਇੱਥੇ ਤਸੱਲੀ ਕਰਕੇ, ਹਾਂ
ਜ਼ਰੂਰ ਪਹੁੰਚੋ, ਚਵਾਈ ਕਰੋ, ਪਾਸ ਕਰੋ, ਤੁਹਾਡਾ
ਤਸੱਲੀ ਕਰੋ।
ਆਪਣੀ ਤਸੱਲੀ ਕਰਕੇ ਖੜੋ।
ਫਰਜ਼ ਹੈ ਵੀਰ ਜੀ,
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਹਨਾ ਜੀ। ਵੀਡੀਓ ਨੂੰ 2-3 ਵਾਰ ਵੇਖਿਆ ਕਰੋ, ਪਸ਼ੂ ਨੂੰ ਪਸੰਦ ਕਰਿਆ ਕਰੋ,
ਹਾਂਜੀ
ਹਾਂਜੀ ਹਾਂਜੀ ਹਾਂਜੀ
ਹਨਾ ਜੀ। ਬਾਕੀ ਵੀਰੇ ਗਰੰਟੀ ਤਾਂ ਚਲੋ ਤੁਹਾਡੇ ਘਰ ਦੀ, ਹਨਾ ਜੀ, ਇੱਥੇ ਆਓ ਚੋਵੋ।
ਹਾਂਜੀ ਹਾਂਜੀ ਹਾਂਜੀ, ਇੱਥੇ ਗਰੰਟੀ ਘਰ ਦੀ।
ਠੀਕ ਹੈ ਜੀ। ਇਹ ਤੀਜੇ ਨੰਬਰ ਤੇ ਆ ਗਈ ਝੁੰਗੀ ਵੈੜ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ, ਇਹਦੇ ਬਾਰੇ ਦੱਸੋ ਕਿੰਨਾ ਦੁੱਧ ਹੈ ਵੀਰੇ?
ਵੀਰ ਜੀ ਇਹਦੇ ਥੱਲੇ ਹੈਗਾ ਜੀ 8 ਕਿਲੋ ਦੁੱਧ ਤੇ 7 ਕਿਲੋ ਦੀ ਗਰੰਟੀ ਜੇ।
8 ਕਿਲੋ, ਸੱਤਾਂ ਦੀ ਗਰੰਟੀ ਹੈਗੀ।
ਹਾਂਜੀ, 7 ਦੀ ਫੁੱਲ ਗਰੰਟੀ ਹੈ।
ਇਹ ਵੀ ਠੰਡੀ ਸੀਲ ਜੀ,
ਠੰਡੀ ਸੀਲ ਜੇ ਵੀਰ ਜੀ, ਜਿੱਦਾਂ
ਠੰਡੀ ਸੀਲ ਆ ਗਈ।
ਜਿੱਦਾਂ ਮਰਜ਼ੀ ਕਰੋ।
ਮਰਜ਼ੀ, ਕੋਈ ਚੱਕਰ ਹੀ ਨਹੀਂ ਆ।
ਕੀ ਬਾਤ ਹੈ ਜੀ।
ਹਾਂਜੀ,
ਵੇਖੋ ਵੀਰੇ, ਚੈੱਕ ਕਰ ਲਓ ਥਣ ਥੁਣ ਦੀ ਕੁਆਲਿਟੀ, ਚੰਗਾ ਥਣ ਲੱਗਿਆ।
ਹਾਂ ਵੇਖੋ ਵੀਰ ਜੀ, ਆਹ ਵੇਖੋ,
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ
ਲੋ ਵਿਖਾ ਲਓ।
ਠੀਕ ਹੈ ਵੀਰ ਜੀ, ਠੀਕ ਨਾ ਥੱਲੇ ਚੋਵੋ। ਠੀਕ, ਠੰਡੀ ਸੀਲ ਆ ਗਈ ਹੈ ਨਾ।
ਠੰਡੀ ਸੀਲ ਵੀਰ ਜੀ, ਵਿਖਾ ਦਿਓ ਤੋਰ ਕੇ ਮਾੜੀ ਜੀ।
ਠੀਕ, ਤੋਰ ਦੋ।
ਵੇਖੋ ਵੀਰੇ, ਝੁੰਗੀ ਵੈੜ ਆ ਗਈ ਆ। ਕਿੰਨਾ ਦੁੱਧ ਦੱਸਿਆ?
ਵੀਰ ਜੀ, 7 ਕਿਲੋ ਗਰੰਟੀ ਇਹਦਾ ਜੇ।
7 ਕਿਲੋ ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਇਹਦਾ ਹੰਨੀ ਆ, ਤੋਕੜੀ ਆ ਵੀਰੇ।
ਤੋਕੜੇ ਤੋਕੜੇ ਵੀਰ, ਤੋਕੜ ਕਰਕੇ, ਤੋਕੜ ਦਾ ਨਹੀਂ, ਤੋਕੜ ਕਰਕੇ ਦਵਾਂਗੇ।
ਤੋਕੜ ਠੀਕ ਹੈ ਜੀ,
ਬਾਕੀ ਕੋਈ ਮਾਰਦੇ ਨੀ, ਠੰਡੀ ਸੀਲ ਆ, ਕੋਈ ਗੱਲ ਨਹੀਂ।
ਠੀਕ ਹੈ ਜੀ।
ਝੁੰਗੇ ਆ, ਝੁੰਗੇ ਸਿੰਗ ਨਿਕਲੇ।
ਝੁੰਗੇ ਆ ਗਏ ਹਨਾ ਜੀ।
ਹਾਂਜੀ ਹਾਂਜੀ।
ਇਹ ਕਰਮਾਂ ਵਾਲੀ ਮੰਨੀ ਜਾਂਦੀ, ਚਿੱਟੇ ਸਿੰਗ ਵਾਲੀ ਹਨਾ ਜੀ।
ਕਰਮਾਂ ਵਾਲੀ। ਹਾਂਜੀ ਹਾਂਜੀ। ਕੁੰਡੇ ਸਿੰਗਾਂ ਵਾਲੀ।
ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ 20 22 ਕਰ ਦੋ ਤੇ 18 ਦੀ ਦੇ ਦਾਂਗੇ ਵੀਰ ਜੀ।
ਹਾਂਜੀ, 18 ਦੀ
ਹਾਂਜੀ, ਬਾਕੀ ਤੁਸੀਂ ਦੱਸ ਦਿਓ ਕੋਈ ਮਾਨਤਾ।
ਤੇ ਜ਼ਿਆਦਾ ਨਹੀਂ, ਦੋ ਹੀ ਛੱਡੋ, 16 ਦੀ। ਹਾਂ ਨਾ, ਹਾਂ ਨਾ ਹਨਾ ਜੀ।
ਹਾਂਜੀ, 16 ਦੀ ਵੀਰ ਜੀ, ਹਾਂ ਨਾ ਜੀ। ਹਾਂਜੀ, ਫੋਨ ਬਾਕੀ ਕਰੇ ਕੋਈ।
ਕੋਈ ਵੀਰ ਫੋਨ ਲਾਵੇ, ਮੋੜ ਦੇਣੀ ਖਾਲੀ।
ਹਾਂ, ਮੋੜਦੇ ਨਹੀਂ। ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ।
ਅੱਗੇ ਨੰਬਰ ਤੇ ਆ ਗਈ ਵੀਰ ਜੀ, ਚੌਥੇ ਨੰਬਰ ਤੇ ਆ ਗਈ ਵੱਡੇ ਪੱਲੇ ਵਾਲੀ ਗਾਈ ਜੇ।
ਕਿਆ ਬਾਤ ਹੈ ਵੀਰੇ, ਚੈੱਕ ਕਰੋ ਫੇਸ ਕੁਆਲਿਟੀ, ਚੰਗੀ ਘੈਂਟ ਆ।
ਵੀਰ ਜੀ ਫੇਰ ਗਾਈ ਵੇਖੋ ਤੁਸੀਂ। ਹਾਂਜੀ, ਮੇਰੇ ਕਿੱਡੀ ਗਾਈ ਹੈ ਵੇਖੋ ਤੁਸੀਂ,
ਵੱਡੇ ਪੱਲੇ ਜਾ ਗਈ ਫੁੱਲ। ਵੀਰੇ ਵੀਰੇ ਕੱਦ ਕਾਠ ਫੁੱਲ ਆ ਹਨਾ ਜੀ।
ਕੱਦ ਕਾਠ ਫੁੱਲ ਜੇ।
ਆ ਲੱਭਦਾ ਨਹੀਂ ਜੋ ਵੇਖ ਲੈ ਤੇ ਵਿਖਾਓ।
ਤੇ
ਬਿਲਕੁਲ ਜੀ। ਦੁੱਧ ਕਿੰਨਾ ਜੀ?
ਵੀਰ ਜੀ ਇਸ ਥੱਲੇ ਦੁੱਧ ਹੈਗਾ 9 ਕਿਲੋ, 8 ਕਿਲੋ ਦੀ ਗਰੰਟੀ, ਭਾਵੇਂ ਬੰਦਾ ਲੀਟਰ ਮਾਰੇ ਜੋ ਮਰਜ਼ੀ ਕਰੇ,
9 ਕਿਲੋ।
ਠੰਡੀ ਸੀਲ ਜੇ ਵੇਖੋ।
ਠੰਡੀ ਸੀਲ ਵਿੱਚ ਜਿੱਦਾਂ ਮਰਜ਼ੀ ਬੰਦਾ, ਵੱਡੇ ਪੱਲੇ ਦੇ ਵਿੱਚ ਜੀ।
ਬਿਲਕੁਲ ਬਿਲਕੁਲ। ਵੱਡੇ ਪੱਲੇ ਜਾ ਗਈ ਨਾ ਵੀਰ ਜੀ।
ਹਾਂਜੀ, ਖੋਲ ਕੇ ਤਰਾਇਓ ਵੀਰ।
ਠੀਕ ਹੈ ਜੀ, ਖੋਲੋ ਵੀਰ ਜੀ। ਵੇਖੋ ਵੀਰੇ, 8 ਕਿਲੋ ਵੀਰ ਹੁਣਾਂ ਦੁੱਧ ਦੱਸਿਆ, ਵੱਡੇ ਪੱਲੇ ਜਾ ਗਈ, ਕੱਦ ਕਾਠ ਵਾਲੀ ਆ, ਗੁਲਾਬੀ ਥਣ ਆ ਗਿਆ ਹਨਾ ਜੀ।
ਵੇਖੋ ਫੇਰ ਥਣ ਕੋਲ, ਹਾਂ, ਬੜਾ ਵਧੀਆ ਥਣ ਲੱਗਾ ਇੱਕੋ ਜਿਹਾ।
ਗੁਲਾਬੀ ਥਣ ਆ ਗਿਆ, ਕੱਦ ਕਾਠ ਵਾਲੀ ਆ।
ਹਾਂਜੀ
ਇਹ ਸੱਜਰ ਤੇ ਮੈਂ ਕਿਹਾ ਚੰਗਾ ਦੁੱਧ ਭਰਿਆ ਹੋਊ ਇਹਨੇ।
ਹਾਂਜੀ ਹਾਂਜੀ ਵੀਰ ਜੀ, 20 22 ਤੋਂ ਬਾਹਰ ਰਹੀ ਜੀ।
ਅੱਛਾ ਜੀ, ਵੱਡੇ ਪੱਲੇ ਚ ਆ ਗਈ ਨਾ।
ਹਾਂਜੀ ਹਾਂਜੀ। ਵੱਡੇ ਪੱਲੇ 'ਚ ਅਜੇ ਵੀ ਵੀਰ ਕੋਈ ਸੇਵਾ ਵਾਲਾ ਲੈ ਜੇ ਨਾ,
ਠੀਕ ਹੈ, ਘੁਮਾ ਲਓ ਵੀਰ ਜੀ। ਹਾਂਜੀ।
ਮਹੀਨਾ ਆ ਗਿਆ ਜੇ ਬਣੀ ਨੂੰ,
ਅਜੇ ਵੀ 10 12 15 ਕਿਤੇ ਨਹੀਂ ਗਿਆ ਥੱਲੋਂ।
ਅੱਛਾ ਅੱਛਾ ਜੀ। ਆ ਚਲੋ ਕੋਈ ਵੀਰ ਸੇਵਾ ਕਰ ਲੇ ਹਨਾ ਜੀ।
ਹਾਂਜੀ, ਸੇਵਾ ਵਾਲਾ ਮਤਲਬ ਕਿ ਘਰ ਵਾਲਾ ਕੋਈ ਲੈ ਜੇ। ਹਾਂਜੀ ਹਾਂਜੀ।
ਮਹੀਨਾ ਆ ਗਿਆ ਬਣੇ, ਪੱਠੇ ਨਹੀਂ ਹੈਗੇ, ਤੂੜੀ ਪੈਣ ਦੀ ਹਜੇ।
ਇਹ ਵੀ ਕਹਿਣ ਡੇ ਵੀ ਮਹੀਨਾ ਕੁ ਹੋਇਆ ਟੀਕਾ ਲੱਗੇ ਨੂੰ।
ਪੱਠੇ ਨਹੀਂ ਨਾ। ਅੱਛਾ, ਇਹਦਾ ਵੀ ਦੱਸਦੇ ਆ।
ਹਾਂਜੀ ਹਾਂਜੀ, ਇਹਦਾ ਵੀ ਹੋਇਆ ਵਾ ਜੀ।
ਚਲੋ ਬਾਕੀ ਰੇਟ ਤੋਕੜਾਂ ਨਾ ਜਾਣ ਦਿਓ ਤੁਸੀਂ, ਉੱਡਦੀਆਂ ਜਾਣ ਹਨਾ ਜੀ।
ਹਾਂਜੀ, ਰੇਟ ਆਪਾਂ ਤੋਕੜ ਤੋਕੜ ਕਰਕੇ ਲੈਣੀ, ਤੋਕੜ ਦੇਣੀ ਹੈ।
ਬਸ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਗੋਂ ਕਿਸੇ ਦੀ ਕਿਸਮਤ ਆ ਵੀਰ ਦੀ ਹਨਾ ਜੀ, ਨਿਕਲ ਆਵੇ ਤੇ।
ਅੱਗੋਂ ਕਿਸੇ ਵੀਰ ਦੀ ਕਿਸਮਤ ਤੇ ਨਿਕਲ ਆਵੇ ਤੇ ਵਧੀਆ।
ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਮੁੱਲ ਵੀਰ ਜੀ ਭਾਵੇਂ ਕਰਨ ਨੂੰ ਭਾਵੇਂ 25 ਕਰ ਦਈਏ, ਕਰਨ ਨੂੰ ਭਾਵੇਂ 25 ਕਰ ਦਈਏ, ਤੇ 20 ਦੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ, 20 ਦੀ।
ਹਾਂਜੀ,
ਧਾਰਾਂ ਵਿਖਾ ਦਈਏ।
ਚਵਾ ਚੂ ਇੱਕ ਨੰਬਰ।
ਹਾਂ, ਇੱਕ ਨੰਬਰ ਵੇਖੋ ਜੀ।
ਚਵਾ ਚੂ ਇੱਕ ਨੰਬਰ ਵੀਰ ਜੀ।
ਕਿਆ ਬਾਤ ਹੈ ਜੀ,
ਵੇਖੋ ਭਾਜੀ, ਮੋਟੀ ਧਾਰ ਜੀ।
ਬਹੁਤ ਵਧੀਆ ਚਵਾ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਜਾਣ ਦਿਓ 20 ਦੀ ਹਨਾ।
ਤੇ ਹਾਂਜੀ ਹਾਂਜੀ, ਬਾਕੀ ਕੋਈ ਨਹੀਂ ਕਰਾਂਗੇ, ਵੀਰ ਕੋਈ ਫੋਨ ਲਾਵੇ ਮਾਨ ਤਾਨ ਕਰ ਦਾਂਗੇ, 18 ਹੀ ਦੇ ਦਾਂਗੇ ਵੀਰ ਜੀ।
ਬਾਕੀ ਕਰ ਦਿਓ ਮਾਨਤਾਨ, ਕੋਈ ਵੀਰ ਫੋਨ ਲਾਵੇ। ਦੋ ਜਾਣ ਦਿਓ ਵਿੱਚੋਂ ਵੀ। 18 ਦੀ। ਕਿਆ ਬਾਤ ਹੈ, ਰੇਟ
ਛੋਟ ਹੀ ਹੋਣੀ ਜੀ 100 ਰੁਪਈਆ।
100 ਰੁਪਿਆ ਵੀਰ ਜੀ, 18 100 ਰੁਪਿਆ ਛੋੜ ਕਰਾਂਗੇ।
ਜਾਇਜ਼ ਆ। ਠੀਕ ਹੈ ਵੀਰੇ, ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਕਰਾਂਗੇ।
ਫੋਨ ਲਾਵੇ ਹਨਾ ਵੀਰੇ, ਰੇਟ ਜੀ ਬਿਲਕੁਲ ਜਾਇਜ਼ ਹੈ ਤੁਹਾਡੇ, ਬਿਲਕੁਲ ਜਾਇਜ਼ ਰੇਟ ਪਾਏ ਹਨਾ ਜੀ।
ਹਾਂਜੀ ਹਾਂਜੀ। ਜੀ ਬਿਲਕੁਲ ਛੋਟੇ ਛੋਟੇ ਰੇਟ ਵੀਰ ਜੀ, ਜਾਇਜ਼। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਵੀਰੇ, ਜੇ ਕੋਈ ਜੋੜਾ ਜੋੜਾ ਪਾ ਲੂਗਾ ਮਾਨਤਾਨ ਹੋਰ ਕਰ ਦਿਓ।
ਹਾਂਜੀ ਵੀਰ ਜੀ, ਜੇ ਕੋਈ ਦੋ ਇਕੱਠੀਆਂ ਖੜੂਗਾ ਤੇ ਹੋਰ ਮਾਨਤਾਨ ਕਰ ਦਾਂਗੇ।
ਹਾਂਜੀ, ਹੋਰ ਜਾਣ ਦਿਓ ਹਨਾ ਜੀ।
ਦੁੱਧ ਦਾ ਵੀ ਜੇ ਮਾਸਾ ਝੂਠ ਹੋਊਗਾ,
ਹਾਂਜੀ ਹਾਂਜੀ, ਹੋਰ ਕਰ ਦਾਂਗੇ।
ਠੀਕ ਹੈ ਜੀ,
ਦੁੱਧ ਦਾ ਨਹੀਂ ਵੀਰ ਜੀ ਝੂਠ ਹੋਊਗਾ, ਦੁੱਧ ਜਿੰਨਾ ਉਹ ਕਿਹਾ ਵਾ ਵੀਡੀਓ ਦੇ ਵਿੱਚ ਓਨਾ ਹੀ ਦੁੱਧ ਨਿਕਲੂਗਾ, ਭਾਵੇਂ ਦੋ ਟਾਈਮ ਚ ਆਵੇ।
ਜਿੰਨਾ ਕਿਹਾ ਉਹਨਾਂ ਦਾ ਦੱਸਾਂਗੇ। ਉਹਨਾਂ ਦੇ ਪਾਈਆ ਵੱਧ ਨਿਕਲੂ, ਕਿਲੋ ਘੱਟ ਨਿਕਲੂ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਨਹੀਂ ਬਿਲਕੁਲ ਠੀਕ ਹੈ ਵੀਰੇ, ਤੁਸੀਂ ਕਿਹੜਾ ਦੁੱਧ ਜ਼ਿਆਦਾ ਦੱਸਿਆ ਨਾ, ਕਿਹੜਾ ਵੱਡੇ ਪੱਲੇ ਦੀ ਆ, 7-8 ਕਿਲੋ ਤੁਸੀਂ ਦੱਸਿਆ ਜਿਹੜਾ ਹੈਗਾ।
ਹਾਂਜੀ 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 ਵੀਰ ਜੀ, ਮੈਂ ਕਹਿੰਦਾ ਵੀਰ ਕੋਈ ਸਾਂਭ ਵਾਲਾ ਲੈ ਦੇ ਤੇ ਦੁੱਧ 15 ਲੀਟਰ ਵੀ ਕਰ ਸਕਦੀ ਹੈ ਜੇ ਸੇਵਾ ਦਾ ਦੁੱਧ।
ਸਾਂਭ ਲੈ ਜੇ ਹਨਾ ਜੀ, ਦੁੱਧ ਸੇਵਾ ਦਾ ਹੀ ਹੈ ਗੜੀ ਹਨਾ ਜੀ, ਵੱਡੇ ਢਾਂਚੇ 'ਚ ਆ।
ਹਾਂਜੀ ਵੀਰ ਜੀ, ਤੁਹਾਨੂੰ ਪਤਾ ਗਰਮੀ ਚੱਲਣ ਦੀ ਹੈ।
ਪੱਠੇ ਬਹੁਤ ਤੂੜੀ ਪਾਣ ਦੇ, ਪੱਠੇ ਹੀ ਨਹੀਂ ਕਦੇ।
ਬਿਲਕੁਲ ਪੱਠੇ ਨਹੀਂ ਹਨਾ ਜੀ।
ਹਾਂਜੀ ਹਾਂਜੀ।
ਬਾਕੀ ਵੇਖ ਲਓ ਵੀਰਿਓ, ਵਹਿੜਾਂ ਦੀਆਂ ਫੇਸ ਕੁਆਲਟੀਆਂ ਚੈੱਕ ਕਰ ਲਿਓ, ਚੰਗੀਆਂ ਵਹਿੜਾਂ ਨੇ, ਜਰਸੀ ਨੇ, ਝੁੰਗੀ ਆ, ਸਾਹੀਵਾਲ ਚ ਆ ਗਈ ਆ। ਚੰਗੀਆਂ ਵੈੜਾਂ ਵੀਰੇ, ਥਾਂ ਥੂੰ ਚੰਗੇ ਲੱਗੇ ਆ।
ਹਾਂਜੀ ਹਾਂਜੀ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਰੇਟ ਵੀਰ ਉਹਨਾਂ ਦੇ ਬਿਲਕੁਲ ਜਾਇਜ਼ ਆ, ਨਿੱਕੇ ਨਿੱਕੇ ਵੀਰ ਉਹਨਾਂ ਮੁੱਲ ਕੀਤੇ ਆ। ਤਕਰੀਬਨ ਵੀਰੇ 20 ਤਾਂ ਹੀ ਆ ਸਰ, 20 ਤੋਂ ਅੰਦਰ ਅੰਦਰ ਹੀ ਆ ਪਸ਼ੂ, ਹਨਾ?
ਵੀਰ ਜੀ ਸਾਰੀਆਂ ਤਕਰੀਬਨ।
ਨਿੱਕੇ ਨਿੱਕੇ ਰੇਟ ਆ।
ਬਸ ਇੱਕ ਹੀ ਆ ਆਪਣੀ ਥੋੜੀ ਜਿਹੀ 20 ਤੋਂ ਬਾਹਰ ਜਿਹੜੀ।
20 ਬਾਹਰ ਥੋੜੀ ਹੈ ਨਾ ਜੀ?
ਬਾਕੀ ਸਾਰੀਆਂ 20 ਤੋਂ।
ਠੀਕ ਆ। ਇਹਦਾ ਤੁਸੀਂ ਦੱਸਣ ਦੇ ਨਾ ਬੱਚਾ ਮਰ ਗਿਆ ਸੀ।
ਬੱਚਾ ਮਰਿਆ ਸੱਜਰ।
ਮਹਿੰਗੀ ਲਈ ਤੁਸੀਂ ਆਖਦੇ।
ਹਾਂਜੀ, ਮਹਿੰਗੀ ਲਈ ਥੋੜੀ ਜਿਹੀ ਆਪਾਂ ਨੂੰ।
ਚਲੋ ਕੋਈ ਨਾ, ਜਾਣ ਦਿਓ ਵੀਰੇ, ਜੇ ਕੋਈ ਫੋਨ ਲਾਊ ਤੇ।
ਘਾਟਾ ਪਾਉਣਾ ਪੈਣਾ ਥੋੜਾ ਜਿਹਾ।
ਕੋਈ ਨਾ, ਜੇ ਕੋਈ ਫੋਨ ਲਾਊ ਜਾਣ ਦਿਓ।
ਫੋਨ, ਹਾਂਜੀ ਵੀਰ ਜੀ, ਫੋਨ ਲਾਵੇ ਕੋਈ ਤੇ ਮਾਨ ਤਾਨ ਪੂਰਾ।
ਹਾਂਜੀ। ਮੋੜਦੇ ਨਹੀਂ, ਹਨਾ ਜੀ?
ਨਹੀਂ, ਨਹੀਂ ਮੋੜਦੇ ਵੀਰ।
ਬਿਲਕੁਲ ਜੀ, ਵੇਖੋ ਵੀਰੋ, ਰੇਟ ਜਾਇਜ਼ ਨੇ ਵੀਰ ਹੁਣਾਂ ਦੇ, ਨਿੱਕੇ ਨਿੱਕੇ ਮੁੱਲ ਕੀਤੇ ਆ। ਬਾਕੀ ਫੋਨ ਲਾ ਲਿਓ, ਮਾਨ ਤਾਨ ਤੁਹਾਡੇ ਹੋਰ ਹੋ ਜਾਣਗੇ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸਿਓ ਫਿਰ।
ਨਾਮ ਵੀਰ ਜੀ ਗੁਰਪਾਲ ਸਿੰਘ।
ਹਾਂਜੀ।
ਪਿੰਡ ਕੋਟ ਮੁਗਲ, ਰਮਦਾਸ ਰੋਡ ਤੋਂ ਨਾਲ ਹੀ ਬੱਦੋਵਾਲ ਪਿੰਡ ਜੇ।
ਠੀਕ ਹੈ ਜੀ।
98 ਕਿਲੋਮੀਟਰ ਆਪਣਾ ਪਿੰਡ ਕੋਟ ਮੁਗਲ।
ਹਾਂਜੀ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।